ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਆਪਾਂ ਪੜ੍ਹਦੇ ਹਾਂ ਫਿਰ ਕਹਾਣੀ ਕੱਲੋ ਦਾ ਅੱਗੇ ਵਾਲਾ ਹਿੱਸਾ। ਉਸ ਨੇ ਇੱਕ ਵੇਰਾਂ ਮੋੜਨ ਦਾ ਯਤਨ ਕੀਤਾ, ਪਰ ਜਦ ਮੇਰੇ ਮੂੰਹੋਂ ਉਸ ਸੁਣਿਆ, "ਆਪਣੇ ਦਾਦਾ ਕੋ ਨਾਰਾਜ਼ ਕਰੋਗੀ?" ਤਾਂ ਉਸ ਨੇ ਪ੍ਰਸੰਨਤਾ ਨਾਲ ਇਸ ਨੂੰ ਰੱਖ ਲਿਆ। ਦੂਜੇ ਦਿਨ ਸਵੇਰੇ ਮੇਰਾ ਮਿੱਤਰ ਆਪਣੇ ਵਕਤ ਸਿਰ ਮੈਨੂੰ ਫ਼ਤਿਹ ਬੁਲਾ ਕੇ ਕੰਮ 'ਤੇ ਚਲਾ ਗਿਆ ਤੇ ਮੈਂ ਸਮਾਨ ਬੰਨ੍ਹਣ ਵਿੱਚ ਰੁੱਝ ਗਿਆ, ਪਰ ਧਿਆਨ ਮੇਰਾ ਬਰਾਬਰ ਮੁਹੱਲੇ ਦੇ ਸਿਰੇ ਵੱਲ ਸੀ। ਜਾਣ ਤੋਂ ਪਹਿਲਾਂ ਹੋਰ ਇੱਕ ਵਾਰੀ ਕੱਲੋ ਨੂੰ ਮਿਲਣ ਦੀ ਡਾਢੀ ਹੀ ਤਾਂਘ ਸੀ। ਮੇਰਾ ਵਿਸ਼ਵਾਸ ਸੀ ਕਿ ਉਹ ਆਵੇਗੀ। ਮੋਟਰ ਦਾ ਵਕਤ ਹੋ ਗਿਆ, ਪਰ ਕੱਲੋ ਨਾ ਆਈ। ਦਿਲ ਨੂੰ ਨਿਰਾਸ਼ਾ ਹੋਈ। ਛੇਕੜ ਕੁਲੀ ਪਾਸੋਂ ਸਮਾਨ ਚੁਕਵਾ ਕੇ ਮੈਂ ਅੱਡੇ ਜਾ ਪਹੁੰਚਿਆ, ਪਰ ਨਜ਼ਰ ਮੇਰੀ ਅਜੇ ਵੀ ਸੜਕ ਦੇ ਦੋਹਾਂ ਸਿਰਿਆਂ ਤੀਕ ਫਿਰਦੀ ਹੋਈ ਕੱਲੋ ਦੀ ਭਾਲ ਕਰ ਰਹੀ ਸੀ। ਜਿਉਂ-ਜਿਉਂ ਮੋਟਰ ਤੁਰਨ ਦਾ ਵਕਤ ਨੇੜੇ ਆਈ ਜਾਂਦਾ, ਮੇਰੇ ਦਿਲ ਵਿੱਚ ਬੇਅਰਾਮੀ ਵਧਦੀ ਜਾਂਦੀ। ਮੈਨੂੰ ਅਜੇ ਵੀ ਉਮੀਦ ਸੀ ਕਿ ਕੱਲੋ ਆਵੇਗੀ, ਪਰ ਉਹ ਨਾ ਆਈ। ਕਲੀਨਰ ਨੇ ਵਾਊਚਰ ਕਟਵਾਇਆ, ਡਰਾਈਵਰ ਨੇ ਤਾਕੀ ਖੋਲ੍ਹੀ ਅਤੇ ਆਪਣੀ ਸੀਟ 'ਤੇ ਆ ਬੈਠਾ। ਭਾਵੇਂ ਕੱਲੋ ਦੇ ਆਉਣ ਵਿੱਚ ਹੁਣ ਕੋਈ ਆਸ ਨਹੀਂ ਸੀ, ਫਿਰ ਵੀ ਮੈਂ ਤਦ ਤੀਕ ਬਾਹਰ ਹੀ ਖੜੋਤਾ ਰਿਹਾ, ਜਦ ਤੱਕ ਡਰਾਈਵਰ ਨੇ ਸਾਰੀਆਂ ਸਵਾਰੀਆਂ ਨੂੰ ਸੱਦਣ ਲਈ ਹਾਰਨ ਨਾ ਵਜਾ ਦਿੱਤਾ। ਇੱਥੇ ਹੁਣ ਦੇਖੋ, ਡਰਾਈਵਰ ਹੈ, ਇਹਦੇ ਵਿੱਚ ਨਾ ਡੱਡੇ ਦੇ ਪੈਰ ਦੇ ਵਿੱਚ ਰਾਰਾ ਲਗਾ ਰੱਖਿਆ ਇਹਨਾਂ ਨੇ। ਜਸਟ ਕਿ ਜਦੋਂ ਅਸੀਂ ਲਿਖਦੇ ਹਾਂ ਇਕੱਲਾ ਡਰਾਈਵਰ, ਡੱਡਾ ਰਾਰੇ ਨੂੰ ਕੰਨਾ, ਈੜੀ ਨੂੰ ਬਿਹਾਰੀ ਵਾਵਾ ਰਾਰਾ ਲਿਖਦੇ ਹਾਂ, ਪਰ ਨਾਨਕ ਸਿੰਘ ਦੀ ਇਸ ਕਹਾਣੀ ਦੇ ਵਿੱਚ ਡਰਾਈਵਰ ਇੱਦਾਂ ਲਿਖਿਆ ਹੋਇਆ। ਮੈਂ ਢਿੱਲੇ ਢਿੱਲੇ ਕਦਮੀਂ ਬਾਰੀ ਵੱਲ ਮੁੜਿਆ ਤੇ ਅੰਦਰ ਲੰਘ ਕੇ ਆਪਣੀ ਸੀਟ 'ਤੇ ਜਾ ਬੈਠਾ। ਡਰਾਈਵਰ ਦੀ ਪਿੱਠ ਪਿੱਛੇ ਮੇਰੀ ਸੀਟ ਸੀ। ਜਿਉਂ ਹੀ ਇੰਜਣ ਸਟਾਰਟ ਹੋਇਆ, ਕੱਲੋ ਮੇਰੀ ਨਜ਼ਰੀਂ ਪਈ। ਉਸ ਦੇ ਸਿਰ ਉੱਤੇ ਇੱਕ ਲੰਮੀ ਟੋਕਰੀ ਚੁੱਕੀ ਹੋਈ ਸੀ ਤੇ ਬੜੀ ਔਖੀ ਹੋ ਕੇ ਸਾਰਾ ਜ਼ੋਰ ਲਗਾ ਕੇ ਮੋਟਰ ਵੱਲ ਭੱਜੀ ਆ ਰਹੀ ਸੀ। "ਮਿਸਟਰ ਡਰਾਈਵਰ, ਜ਼ਰਾ ਇੱਕ ਮਿੰਟ, ਬੜੀ ਮਿਹਰਬਾਨੀ।" ਮੈਂ ਮਿੰਨਤ ਕੀਤੀ ਅਤੇ ਨੇਕ ਡਰਾਈਵਰ ਮੰਨ ਗਿਆ। ਮੈਂ ਛਲਾਂਗ ਮਾਰ ਕੇ ਹੇਠਾਂ ਉਤਰਿਆ। ਪੂਰੀ ਤੇਜ਼ੀ ਨਾਲ ਦੌੜ ਕੇ ਮੈਂ ਕੱਲੋ ਨੂੰ ਅਗਲਵਾੜੇ ਜਾ ਮਿਲਿਆ ਅਤੇ ਉਸ ਪਾਸੋਂ ਛਿੱਕੂ ਫੜ ਲਿਆ। ਅਗਲਵਾੜੇ ਹੁੰਦਾ ਅੱਗਿਓਂ ਹੋ ਕੇ ਮਿਲਣਾ, ਛਿੱਕੂ ਛਾਬੇ ਟਾਈਪ ਬਣਿਆ ਹੋਇਆ ਬਰਤਨ, ਜਿਹਦੇ ਵਿੱਚ ਆਪਾਂ ਕੁਛ ਫਲ ਫਰੂਟ ਰੱਖਦੇ ਹਾਂ।
"ਮੁਝੇ ਦੇਰ ਹੋ ਗਈ ਦਾਦਾ।" ਸਾਹ ਨਾਲ ਸਾਹ ਮੇਲਣ ਦੀ ਕੋਸ਼ਿਸ਼ ਕਰਦੀ ਹੋਈ ਕੱਲੋ ਬੋਲੀ, "ਯੇ ਥੋੜੇ ਆਮ ਲਾਈ ਹੂੰ ਅਪਨੀ ਭਾਵਜ ਕੇ ਲਿਏ। ਇਨ੍ਹੇਂ ਤੋ ਲੋਗੇ ਦਾਦਾ?" "ਅਪਨੀ ਕਸਮ, ਮੈਨੇ ਇਨਕੋ ਛੂਆ ਤੱਕ ਨਹੀਂ ਹੈ।" ਤੇ ਉਹ ਮੇਰੇ ਵੱਲ ਇਸ ਤਰ੍ਹਾਂ ਤੱਕੀ ਜਿਵੇਂ ਆਪਣੀਆਂ ਭਾਵਨਾਵਾਂ ਦੀ ਪ੍ਰਵਾਨਗੀ ਚਾਹ ਰਹੀ ਹੋਵੇ। "ਕਿਉਂ ਨਹੀਂ ਲੂੰਗਾ, ਰਾਣੀ?" ਮੈਂ ਬੜੇ ਪਿਆਰ ਨਾਲ ਉਸ ਦਾ ਸਿਰ ਪਲੋਸਦਿਆਂ ਹੋਇਆਂ ਮੋਟਰ ਵੱਲ ਜਾ ਰਿਹਾ ਸਾਂ। "ਅਗਰ ਤੁਮ ਯੇ ਨਾ ਲਾਤੀ ਤੋ ਮੈਂ ਤੁਮ ਪਰ ਬਹੁਤ ਨਾਰਾਜ਼ ਹੋਤਾ।" ਕੱਲੋ ਖਿੜ ਗਈ। ਉਸਦੇ ਚਿਹਰੇ 'ਤੇ ਨਾ ਸੰਭਾਲੇ ਜਾ ਸਕਣ ਵਾਲੀ ਖੁਸ਼ੀ ਦੇ ਭਾਵ ਸਨ। "ਤੁਮ ਕਿਤਨੇ ਅੱਛੇ ਹੋ ਦਾਦਾ, ਮੁਝੇ ਤੋ ਬੜਾ ਫ਼ਿਕਰ ਥਾ, ਜਾਨੇ ਦਾਦਾ ਲੇਂਗੇ ਯਾ ਨਹੀਂ।" ਹਾਰਨ ਫੇਰ ਵੱਜਿਆ, ਜਿਹੜਾ ਕੇਵਲ ਮੈਨੂੰ ਹੀ ਸੱਦਣ ਲਈ ਸੀ। ਟੋਕਰੀ ਮੈਂ ਛੱਤ 'ਤੇ ਰਖਵਾ ਦਿੱਤੀ ਅਤੇ ਅੰਦਰ ਬੈਠਣ ਤੋਂ ਪਹਿਲਾਂ ਆਪਣੀ ਉਸ ਪਿਆਰ ਦੀ ਦੇਵੀ ਨੂੰ "ਅੱਛਾ ਕੱਲੋ ਬਹਿਨ, ਹਮ ਫਿਰ ਮਿਲੇਂਗੇ" ਕਹਿ ਕੇ ਉਹ ਬੱਸ ਦੀ ਬਾਰੀ ਵੱਲ ਮੁੜ ਪਿਆ। ਪਰਤ ਕੇ ਵੇਖਿਆ ਤਾਂ ਕੱਲੋ ਭਰਾ ਦੇ ਪਿਆਰ ਵਿੱਚ ਭਿੱਜੀ ਅਹਿੱਲ ਖੜ੍ਹੀ ਬੱਸ ਵੱਲ ਦੇਖ ਰਹੀ ਸੀ। ਇਸ ਕਹਾਣੀ ਦੇ ਅਸੀਂ ਕਰਦੇ ਹਾਂ ਸ਼ਬਦ ਅਰਥ। ਗੋਤਿਆਂ ਵਿੱਚ, ਸੋਚਾਂ ਵਿੱਚ। ਸਵਾ ਲੱਖ, ਇੱਕ ਜਾਂ ਇਕੱਲੇ ਤੋਂ ਭਾਵ। ਇੱਕ ਜਣੇ ਦੀ ਗੱਲ ਹੁੰਦੀ ਹੈ ਜਦੋਂ ਆਪਾਂ ਸਿਰਫ ਆਪਾਂ ਇਕੱਲਾ ਨਹੀਂ ਕਹਿੰਦੇ, ਆਪਾਂ ਸਵਾ ਲੱਖ ਕਹਿ ਦਿੰਦੇ ਹਾਂ। ਦਿੱਕਤ, ਔਕੜ। ਆਡਾ ਲਾਉਣਾ, ਜਿਵੇਂ ਝਗੜਾ ਕਰਨਾ ਹੈ ਨਾ। ਬਦੋਗਿਰੀ, ਬੰਨ੍ਹਣ। ਅਣੀ, ਤਿੱਖੀ ਨੋਕ, ਚੁੰਝ ਜਾਂ ਕਿਨਾਰਾ। ਨੌਲਿਆ, ਗਾਲੀਆਂ ਦੇਣਾ। ਟਗਾਰ, ਨਖਰਾ, ਮਿਜ਼ਾਜ। ਕੂਚੀ, ਝਾੜੂ ਤੋਂ ਭਾਵ। ਮਨਹੂਸ, ਨਹਿਸ, ਭੈੜੀ। ਆਵਾਜ਼ਾਰ, ਦੁਖੀ, ਅੱਕਿਆ ਹੋਇਆ। ਕਲੈਣੀ, ਝਗੜਾਲੂ ਲੜਕੀ। ਮਹੀਨ ਮਹੀਨ, ਬਰੀਕ ਬਰੀਕ। ਕੁਰਖ਼ਤ, ਰੁੱਖਾ। ਤਮਾਮ, ਸਾਰਾ। ਦਰੋਗਾ, ਗਲੀ ਬਾਜ਼ਾਰ ਦੀ ਸਫਾਈ ਕਰਨ ਵਾਲਿਆਂ ਦੀ ਨਿਗਰਾਨ, ਜਿਹੜਾ ਉਹਨਾਂ ਦੀ ਨਿਗਰਾਨੀ ਰੱਖਦਾ। ਗਿਲਾਜ਼ਤ, ਸੜਿਆਂਦ। ਸਲਵਾਤਾ, ਚੁਭ ਚੁਭਣੀਆਂ ਗੱਲਾਂ। ਅੱਗੇ ਇਹਨਾਂ ਦੇ ਜਿਹੜੇ ਕੁਐਸਚਨ ਆਨਸਰ ਨੇ। ਕੱਲੋ ਕਹਾਣੀ ਦਾ ਸਾਰ ਆਪਣੇ ਸ਼ਬਦਾਂ ਵਿੱਚ ਲਿਖੋ। ਦੇਖੋ, ਕੱਲੋ ਕਹਾਣੀ ਦਾ ਸਾਰ ਹੈ, ਇਹ ਨਾਨਕ ਸਿੰਘ ਵੱਲੋਂ ਲਿਖੀ ਗਈ ਹੈ, ਨਾਵਲਕਾਰ ਵੱਲੋਂ। ਅਤੇ ਕੱਲੋ ਜਿਹੜੀ ਹੈ ਸੁਭਾਅ ਦੀ ਝਗੜਾਲੂ ਹੁੰਦੀ ਹੈ, ਜਿਹੜੀ ਆਪਾਂ ਨੂੰ ਇਸ ਬੁੱਕ ਦੇ ਸ਼ੁਰੂ 'ਚ ਸੰਖੇਪ ਵਿੱਚ ਦਿੱਤੀ ਹੋਈ ਜਾਣਕਾਰੀ ਸੀ, ਸ਼ੇਅਰ ਕਰਦੇ ਹਾਂ।
ਠੀਕ ਹੈ ਜੀ। ਦੇਖੋ ਵੀ ਲੇਖਕ ਇੱਕ ਤਾਂ ਆਪ ਹੈ, ਦੂਜੀ ਕੱਲੋ ਜਮਾਂਦਾਰਨੀ ਹੈ। ਲੇਖਕ ਉਹਨੂੰ ਭੈਣ ਸਮਝਦਾ। ਠੀਕ ਹੈ। ਗੱਲੋ ਕੀ ਹੈ, ਸਾਰਾ ਦਿਨ ਵਿਚਾਰੀ ਸਫਾਈ ਦਾ ਕੰਮ ਕਰਦੀ ਹੈ, ਕੂੜੇ ਨਾਲ ਲੱਦੀ ਰਹਿੰਦੀ ਹੈ। ਬਦਲੇ ਵਿੱਚ ਮਤਲਬ ਹਰ ਕੋਈ ਉਸਨੂੰ ਘਿਰਨਾ, ਝਿ ਝਿੜਕਾਂ, ਗਾਲਾਂ ਅਤੇ ਕਦੇ ਕਦੇ ਛਿੱਤਰ ਪੌਲਾ ਵੀ ਮਿਲਦਾ ਹੈ। ਸ਼ਾਇਦ ਇਸੇ ਕਰਕੇ ਉਹਦਾ ਜਿਹੜਾ ਮਨ ਹੈ ਕਠੋਰ ਹੋ ਗਿਆ ਸੀ, ਝਗੜਾਲੂ ਹੋ ਗਿਆ ਸੀ। ਪਰ ਜਦੋਂ ਕਹਾਣੀਕਾਰ ਨੇ ਉਹਦੇ ਨਾਲ ਥੋੜ੍ਹੀ ਬਹੁਤ ਵੀ ਹਮਦਰਦੀ ਦਿਖਾਈ ਤਾਂ ਉਸਦਾ ਜਿਹੜਾ ਵਤੀਰਾ ਸੀ ਚੇਂਜ ਹੋ ਗਿਆ ਸੀ ਬਿਲਕੁਲ ਹੀ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਸ ਕਹਾਣੀ ਨੂੰ ਆਪਾਂ ਦੋ ਵਾਰੀ ਪੜ੍ਹਾਂਗੇ, ਸੁਣਾਂਗੇ ਤਾਂ ਆਪਾਂ ਨੂੰ ਇਹ ਚੀਜ਼ ਜਿਹੜੀ ਆਪਣੀ ਕਲੀਅਰ ਹੋ ਜਾਏਗੀ। ਅੱਗੇ ਹੈ ਅੰਬਾਂ ਦੀ, ਪਰ ਅੰਬਾਂ ਦੀ ਭੁੱਖ ਅੰਬਾਕੜੀਆਂ ਨਾਲ ਕਿੱਥੋਂ ਦੂਰ ਹੁੰਦੀ ਹੈ? ਲੇਖਕ ਨੇ ਅਜਿਹਾ ਕਿਉਂ ਕਿਹਾ? ਕਿਉਂਕਿ ਜਿਹੜਾ ਲੇਖਕ ਸੀਗਾ, ਇੱਥੇ ਅਸੀਂ ਗੱਲ ਕਰਦੇ ਹਾਂ ਕਿ ਇੱਥੇ ਆਇਆ ਇਹ ਸ਼ਬਦ, ਅੰਬਾਂ ਦੀ ਭੁੱਖ ਅੰਬਾਕੜੀਆਂ ਨਾਲ ਕਦੋਂ ਦੂਰ ਹੋ ਸਕਦੀ ਹੈ? ਕਿ ਲੇਖਕ ਸੀ ਜਿਹੜਾ ਇਹ ਕਾਗਜ਼ਾਂ ਦੀ ਕਾਗਜ਼ਾਂ ਦੀ ਬੇੜੀ ਇੱਕ ਜਿਹੜਾ ਨਾਵਲ ਲਿਖ ਰਿਹਾ ਸੀ, ਪਰ ਉਹ ਲਿਖਣ ਦੇ ਲਈ ਉਹਨੂੰ ਕੀ ਆ, ਪਹਾੜ ਜਾਣ ਦੀ ਲੋੜ ਪਈ ਸੀ ਅਤੇ ਫਿਰ ਉਹਦੀ ਜਿਹੜੀ ਆ ਖੀਸਾ ਜਾਂ ਜਿਹੜੀ ਉਹਦੀ ਆਮਦਨ ਹੈ ਇਜਾਜ਼ਤ ਨਹੀਂ ਸੀ ਦੇ ਰਹੀ। ਤਾਂ ਬਟ ਉਹਨੇ ਫਿਰ ਮਨ ਮਾਰ ਕੇ ਲਿਖਣਾ ਸ਼ੁਰੂ ਕੀਤਾ, ਪਰ ਫਿਰ ਵੀ ਜਿਹੜਾ ਉਹ ਨਹੀਂ ਸੀ ਕਰ ਪਾ ਰਿਹਾ। ਤਾਂ ਉੱਥੇ ਇਹਨਾਂ ਨੇ ਵਰਤਿਆ ਵੀ ਅੰਬਾਂ ਦੀ ਭੁੱਖ ਜਿਹੜੀ ਆ ਅੰਬਾਕੜੀਆਂ ਨਾਲ ਕਿੱਥੋਂ ਦੂਰ ਹੁੰਦੀ ਹੈ। ਇਸ ਤਰ੍ਹਾਂ ਉਹ ਔਖਾ ਸੁਖਾਲਾ ਹੋ ਕੇ ਥੋੜ੍ਹੀ ਜਿਹੀ ਰਕਮ ਦਾ ਪ੍ਰਬੰਧ ਕਰਕੇ ਧਰਮਸ਼ਾਲਾ ਵਿੱਚ ਜਾਣ ਲਈ ਜਿਹੜਾ ਗੱਡੀ ਚੜ੍ਹਿਆ ਸੀ। ਠੀਕ ਹੈ ਜੀ। ਜਦੋਂ ਕੋਈ ਚੀਜ਼ ਹੈ, ਜਿਵੇਂ ਲੇਖਕ ਨੇ ਜਿਹੜੀ ਹੈ ਪਹਾੜਾਂ 'ਤੇ ਜਾਣ ਦੀ ਖਿੱਚ ਨੂੰ ਸਿਰਫ ਇੱਕ ਛੋਟੇ ਜਿਹੇ ਪਠਾਨਕੋਟ ਧਰਮਸ਼ਾਲਾ ਦੇ ਵਿੱਚ ਰਹਿਣ ਲਈ ਹੀ ਸੋਚਿਆ ਨਾ, ਅਤੇ ਇੱਥੇ ਆਪਾਂ ਕਹਿ ਸਕਦੇ ਹਾਂ ਮੈਂ ਮੈਕਲੋਡਗੰਜ ਡੇਰਾ ਕਰਦਾ ਹੁੰਦਾ ਸੀ ਪਹਿਲਾਂ ਉਹ, ਪਰ ਆਪਣੇ ਬਟੂਏ ਦਾ ਵਚਨ ਹੌਲਾ ਦੇਖ ਕੇ ਉਸਨੇ ਮਕਾਨ ਦਾ ਕਿਰਾਇਆ ਬਚਾ ਲਿਆ ਅਤੇ ਕੋਤਵਾਲੀ ਬਾਜ਼ਾਰ ਵਾਲੇ ਆਪਣੇ ਇੱਕ ਰਾਮਗੜ੍ਹੀਆ ਦੋਸਤ ਦੇ ਪਾਸ ਉਤਰਿਆ ਸੀ। ਇੱਥੇ ਅਸੀਂ ਇਹ ਵਰਤ ਸਕਦੇ। ਅਗਲਾ ਕੁਐਸਚਨ ਬਣਦਾ, ਲੇਖਕ ਨੇ ਆਪਣਾ ਨਾਵਲ ਲਿਖਣ ਸਮੇਂ ਕਿਹੜੀਆਂ ਔਕੜਾਂ ਦਾ ਸਾਹਮਣਾ ਕਰਨਾ ਪਿਆ? ਔਕੜਾਂ ਦਾ ਸਾਹਮਣਾ ਕਰਨਾ ਪਿਆ ਇੱਕ ਕਿ ਉਸ ਉਸ ਕੋਲ ਆਮਦਨ ਦੀ ਕਮੀ ਸੀਗੀ, ਕਿ ਉਹ ਆਪਣੀ ਜੇਬ ਜਿਹੜੀ ਉਹਦੀ ਇਜਾਜ਼ਤ ਨਹੀਂ ਸੀ ਦੇ ਰਹੀ, ਇਸ ਕਰਕੇ ਉਹ ਕਿਸੇ ਪਹਾੜ 'ਤੇ ਨਹੀਂ ਸੀ ਜਾ ਸਕਦਾ। ਤਾਂ ਉਸ ਤੋਂ ਬਾਅਦ ਉਹ ਧਰਮਸ਼ਾਲਾ ਦੇ ਵਿੱਚ ਗਿਆ, ਧਰਮਕੋਟ ਆਪਾਂ ਦੇਖਿਆ ਪਿੱਛੇ ਹੈ ਨਾ ਜੀ, ਪਠਾਨਕੋਟ ਗੱਡੀ 'ਤੇ ਚੜ੍ਹਿਆ ਸੀ ਅਤੇ ਫਿਰ ਉਹ ਆਪਣੇ ਜਿਹੜੇ ਇੱਕ ਦੋਸਤ ਦੇ ਘਰ ਠਹਿਰਿਆ ਸੀ, ਰਾਮਗੜ੍ਹੀਆ ਜਿਹੜਾ ਦੋਸਤ ਸੀ, ਕਿ ਉਹਦਾ ਛੋਟਾ ਜਿਹਾ ਹੀ ਮਤਲਬ ਘਰ ਸੀਗਾ ਜਿੱਥੇ ਉਹ ਉਹਨੂੰ ਰਹਿਣਾ ਪਿਆ। ਫਿਰ ਉਸਨੂੰ ਉਸ ਮੁਹੱਲੇ ਦੀ ਜਿਹੜੀ ਆ ਸ਼ੋਰ ਸ਼ਰਾਬੇ ਨੇ ਉਹਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਸੀ, ਕਿਉਂਕਿ ਕੱਲੋ ਹਰ ਦਿਨ ਕਿਸੇ ਨਾ ਕਿਸੇ ਨਾਲ ਲੜ ਪੈਂਦੀ ਸੀ। ਅਤੇ ਇਸ ਤਰ੍ਹਾਂ ਹੁਣ ਲੇਖਕ ਦੇ ਸੰਪਰਕ ਆਉਣ ਤੋਂ ਪਹਿਲਾਂ ਕੱਲੋ ਦਾ ਸੁਭਾਅ ਕਿਹੋ ਜਿਹਾ ਸੀ? ਝਗੜਾਲੂ ਸੀ, ਹਰ ਇੱਕ ਨਾਲ ਲੜਦੀ ਰਹਿੰਦੀ ਸੀ। ਲੇਖਕ ਨੇ ਕੱਲੂ ਨੂੰ ਕੱਲੋ ਨੂੰ ਲਾਲਚੀ ਕਿਉਂ ਜਾਪੀ? ਕਿਉਂਕਿ ਜਦੋਂ ਉਹ ਸਿੱਕਾ ਦੇਣ ਦੀ ਕੋਸ਼ਿਸ਼ ਕਰ ਰਿਹਾ ਸੀ ਤਾਂ ਕੱਲੋ ਮਨਾ ਕਰ ਰਹੀ ਸੀ ਹਰ ਵਾਰ। ਆ ਦੇਖੋ, ਇੱਥੇ ਆਇਆ ਕਹਾਣੀ ਦੇ ਵਿੱਚ ਕਿ ਲੇਖਕ ਕਹਿ ਰਿਹਾ ਕਿ ਮੈਂ ਉਸ ਤੋਂ ਖਹਿੜਾ ਛਡਾਉਣ ਦੇ ਖਿਆਲੋਂ ਇੱਕ ਆਨਾ ਉਸ ਵੱਲ ਸੁੱਟ ਲਿਆ, ਸੁੱਟਦਿਆਂ ਕਿਹਾ ਵੀ ਲੈ। ਰਹਿਣੇ ਦੋ ਦਾਦਾ, ਉਹਨੇ ਜਵਾਬ ਦਿੱਤਾ। ਕਹਿ ਕੇ ਉਹਨੇ ਆਨਾ ਜਿੱਥੇ ਮੈਂ ਸੁੱਟਿਆ ਸੀ ਉੱਥੇ ਹੀ ਪਿਆ ਰਹਿਣ ਦਿੱਤਾ। ਕੇਵਲ ਇੱਕ ਵਾਰੀ ਹੀ ਉਸ ਵੱਲ ਤੱਕ ਕੇ ਨਜ਼ਰ ਹਟਾ ਲਈ। ਤਾਂ ਲੇਖਕ ਦੇ ਮਨ ਵਿੱਚ ਆਇਆ, ਕਿਤਨੀ ਲਾਲਚਣ ਹੈ ਵੀ ਇਹਨੇ ਦੇਖਿਆ ਅਤੇ ਉਹ ਚੱਕਿਆ ਨਹੀਂ ਹੈਗਾ। ਦਿਲ ਵਿੱਚ ਕੁੜ੍ਹ ਰਿਹਾ ਸੀ ਕਿ ਇੰਨੀ ਕੁ ਕੰਮ ਦੀ ਮਜ਼ਦੂਰੀ ਆਨਾ ਥੋੜ੍ਹੀ ਹੈ, ਪਰ ਮੈਂ ਮੂੰਹੋਂ ਉਸਨੂੰ ਕੁਝ ਨਾ ਬੋਲ ਸਕਿਆ। ਲੇਖਕ ਨਾਲ ਗੱਲ ਕਰਦੀ ਕੱਲੋ ਚੁੱਪ ਕਿਉਂ ਹੋ ਗਈ? ਇਹਦਾ ਜਵਾਬ ਤੁਸੀਂ ਕਹਾਣੀ ਪੜ੍ਹ ਕੇ ਫਿਰ ਦੇਣਾ, ਸੁਣ ਕੇ, ਕਿ ਕਿਹੜੇ ਵਾਕ ਦੇ ਵਿੱਚ ਜਿਹੜੀ ਕੱਲੋ ਬਿਲਕੁਲ ਚੁੱਪ ਹੋ ਗਈ ਸੀ। ਕੱਲੋ ਨੇ ਲੇਖਕ ਨੂੰ ਕਿਹੜੀ ਸੁਗਾਤ ਭੇਟ ਕੀਤੀ? ਕੱਲੋ ਨੇ ਲੇਖਕ ਨੂੰ ਅੰਬਾਂ ਦੀ ਟੋਕਰੀ ਜਿਹੜੀ ਹੈ ਸੁਗਾਤ ਜਿਹੜੀ ਹੈ ਭੇਟ ਕੀਤੀ ਸੀ। ਕਿਉਂ? ਵੀ ਇਹ ਮੇਰੀ ਭਰਜਾਈ ਨੂੰ ਦੇ ਦਿਓ, ਬਾਵਜ ਕੋ ਦੇ ਦੇਣਾ। ਅਤੇ ਆਪਣੇ ਜਿਹੜੇ ਪਿਆਰ ਨੂੰ ਦਿਖਾਉਣ ਲਈ ਇੱਕ ਉਹਨਾਂ ਦਾ ਤਰੀਕਾ ਸੀ ਕਿ ਉਹ ਆਪਣੀ ਜਿਹੜੀ ਭਰਜਾਈ ਦੇ ਲਈ, ਲੇਖਕ ਦੀ ਘਰ ਵਾਲੀ ਦੇ ਲਈ ਗਿਫਟ ਲੈ ਕੇ ਆਈ ਸੀਗੀ, ਤੋਹਫਾ ਲੈ ਕੇ ਆਈ ਸੀ, ਸੁਗਾਤ ਲੈ ਕੇ ਆਈ ਸੀ। ਤਾਂ ਉਮੀਦ ਹੈ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ ਅਤੇ ਇਹਦੇ ਜਿਹੜੇ ਪ੍ਰਸ਼ਨਾਂ ਦੇ ਉੱਤਰ ਨੇ ਉਹ ਵੀ ਅਸੀਂ ਆਮ ਭਾਸ਼ਾ ਦੇ ਵਿੱਚ ਦਿੱਤੇ ਆ, ਕਿ ਬੜੇ ਔਖੇ ਵਰਡ ਨਹੀਂ ਜਿਹੜੇ ਯੂਜ਼ ਕੀਤੇ। ਤਾਂ ਜੇ ਤੁਸੀਂ ਇਸ ਨੂੰ ਇੱਕ ਦੋ ਵਾਰ ਸੁਣੋਗੇ, ਤੁਹਾਡੇ ਇਹ ਜਰਨਲੀ ਯਾਦ ਹੋ ਜਾਣਗੇ। ਤਾਂ ਇਸ ਵੀਡੀਓ ਨੂੰ ਜੇ ਤੁਹਾਨੂੰ ਵਧੀਆ ਲੱਗਦੀ ਹੈ ਤਾਂ ਲਾਈਕ, ਸ਼ੇਅਰ ਜ਼ਰੂਰ ਕਰਿਓ, ਖਾਸ ਕਰਕੇ ਨੌਵੀਂ ਕਲਾਸ ਦੇ ਵਿਦਿਆਰਥੀਆਂ ਦੇ ਲਈ ਇਹ ਯੂਜ਼ਫੁੱਲ ਲੱਗ ਰਹੀ ਹੈ ਤਾਂ ਤੁਸੀਂ ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ।